ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਵੀਰ ਜੀ ਜਿਹੜੀ ਅੱਜ ਦੀ ਕਥਾ ਨਾਲ ਇਹਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਨਾ ਜਿਹੜੇ ਹਨੂਮਾਨ ਨਾ ਉਹਦੇ ਬਾਰੇ ਦੱਸਦੇ ਪਏ ਜਿਹੜਾ ਕਿ ਹਨੂਮਾਨ ਦਾ ਰੂਪ ਜਾਂ ਗੈਟਅਪ ਦਿਖਾਇਆ ਜਾਂਦਾ ਨਾ ਡਰਾਮਿਆਂ ਫਿਲਮਾਂ ਦੇ ਵਿੱਚ ਉਹ ਅਸਲ ਚ ਉੱਚ ਨਹੀਂ ਹੈ ਅੱਛਾ ਤੇ ਦੂਸਰਾ ਜਦੋਂ ਰਾਮ ਹਨੁਮਾਨ ਦੀ ਹੋਈ ਸੀ ਨਾ ਸੀਤਾ ਦੇ ਨਾਲ ਤਰ੍ਹਾਂ ਕਲਾਮੀ ਤੇ ਉਹਨਾਂ ਨੇ ਆਪਣੇ ਜਿਸਮ ਦੇ ਟੁਕੜੇ ਟੁਕੜੇ ਕਿਉਂ ਕਰਲੇ ਸੀ ਇਸ ਦੇ ਬਾਰੇ ਯਾਨੀ ਸੰਤ ਸਿੰਘ ਮਸਕੀਨ ਉਹ ਨਹੀਂ ਦੱਸਦੇ ਪਏ ਖੈਰ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲ ਬਾਤ ਤੇ ਤੋਂ ਪਹਿਲੇ ਵੀਰਾਂ ਭਰਾਵਾਂ 'ਕੀ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਇਹ શરીર ਜੜ ਹੈ ਫਿਰ ਇਹ ਕਿਉਂ ਰਖੇ ਹੋਇਆ ਹੈ ਹਨੁਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸ਼ਰੀਰ ਦੇ ਸ਼ਰਾਮ ਨਹੀਂ ਤਾਂ ਮੈਨੂੰ ਇਸ ਸ਼ਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦਿਆਂ ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੇ ਹਮ ਹైదరాబాద్ ਨੇ ਬਹੁਤ ਵੱਡਾ ਮੁਸ਼ਾਇਰਾ ਰੱਖਿਆ ਉਸ ਮੁਸ਼ਾਇਰੇ ਚ ਮਿਰਜ਼ਾ ਗਾਲਬ ਵੀ ਪਹੁੰਚਿਆ ਸੀ ਪੁਰਾਣੀ ਗੱਲ ਤੇ ਗਾਲिब ਆਪਣੇ ਜ਼ਮਾਨੇ ਦਾ ਬੜਾ ਮਾਇਆਨਾਸ ਸ਼ਾਇਰ ਸੀ ਇੱਕ ਬੰਦ ਵੀ ਕਹਿੰਦਾ ਹੈ ਕਿ ਗਾਲिब ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਦਾ ਦਿਮਾਗ ਕਿੰਨਾ ਉੱਚਾ ਸੋਚ ਸਕਦਾ ਹੈ ਤੇ ਕਿੰਨਾ ਗਹਿਰਾ ਸੋਚ ਸਕਦਾ ਹੈ ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ ਹੁਝ ਨਹੀਂ ਪਤਾ ਮੈਨੂੰ ਚੱਲਣਾ ਸਿੱਖਣਾ ਸੀ ਕਹਿੰਦਾ ਮੈਂ ਪੁਲੇਖੇ ਚ ਰਹਿਣਾ ਸੀ ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਹੈ ਕਿ ਮਨੁੱਖ ਇਤਨਾ ਗਹਿਰਾਈ ਚ ਵੀ ਜਾ ਸਕਦਾ ਹੈ ਇਤਨਾ ਬੁਲੰਦ ਵੀ ਜਾ ਸਕਦਾ ਹੈ ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਵਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਤੱਕ ਲੈ ਜਾਣੀਆਂ ਪੈਂਦੀਆਂ ਇਹ ਦਰਬੀ ਨਹੀਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਉੱਚਾ ਵੀ ਨਹੀਂ ਉੱਠ ਸਕੇਗਾ ਜੋ ਗੱਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ ਇਕਬਾਲ ਕਹਿੰਦਾ ਇਸ ਬੰਦੇ ਨੂੰ ਪੜ ਕੇ ਮੈਨੂੰ ਪਤਾ ਚੱਲਿਆ ਕਿ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ ਇਤਨਾ ਬੁਲੰਦੀਆਂ ਨੂੰ ਵੀ ਛੂਹ ਸਕਦਾ ਹੈ ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਗਾਲਿਬ અત્યੰਤ ਮੁਫਲਿਸ ਮੁਸ਼ਾਇਰੇ ਤੋਂ ਬਾਹਰ ਆਇਆ ਇੱਕ ਖਾਨਵਾਰ ਪਹਾੜਾਂ ਦੇ سینੇ چیر ਕੇ ਹੀਰੇ ਲੱਭਦਾ ਹੁੰਦਾ ਸੀ ਅਜੇ ਵੀ ਗੋਲਮੁੰਡਾ ਦੀਆਂ ਪਹਾੜੀਆਂ ਵਿੱਚ ਲੋਕ ਹੀ ਲੱਭਦੇ ਨੇ ਭਾਰਤ ਵਿੱਚ ਇੱਕ ਸ਼ਹਿਰ ਦਾ ਨਾਂ ਹੈ ਪੰਨਾ ਮੱਧੇ ਭਾਰਤ ਦਾ ਸ਼ਹਿਰ ਉਹ ਸ਼ਹਿਰ ਦਾ ਨਾਂ ਹੈ ਪੰਨਾ ਕੋਈ 30000 ਬੰਦੇ ਉਹਨਾਂ ਦਾ ਦੰਦਾ ਹੀ ਹੈ ਉੱਥੇ ਹੀਰੇ ਬੰਨੇ ਲੱਭਦੇ ਰਹਿੰਦੇ ਨੇ ਪਹਾੜਾਂ 'ਚ ਮਿਲਦੇ ਨੇ ਛੋਟੇ-ਛੋਟੇ ਦੇ ਬੁਥੇਰਿਆਂ ਨੂੰ ਮਿਲਦੇ ਨੇ ਕਦੀ-ਕਦਾਈ ਕਿਸੇ ਨੂੰ ਵੱਡਾ ਵੀ ਲੱਭ ਜਾਂਦਾ ਹੈ ਉਸ ਸ਼ਹਿਰ ਦਾ ਨਾਂ ਹੀ ਹੈ ਪੰਨਾ ਇਹ ਕਮਦੰਦਾ ਹੀ ਹੈ 30000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ ਪਹਾੜ ਵਿੱਚੋਂ ਹੀਰੇ ਲੱਭਦੇ ਰਹਿੰਦੇ ਪੰਨੇ ਲੱਭਦੇ ਰਹਿੰਦੇ ਤੇ ਹైదరాబాద్ ਦੇ ਨੇੜੇ ਵੀ ਇਸ ਤਰ੍ਹਾਂ ਦੇਖੋ ਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ ਉਸ ਖਾਨਵਾਰ ਨੇ ਵਾਲਿਬ ਨੂੰ ਕਿਹਾ ਤੂੰ ਮੇਰਾ ਸ਼ਾਗਿਰਦ ਬਣ ਮੈਂ ਕਿਨੂੰ ਦਸਾਂਗਾ ਪਹਾੜਾਂ ਦੇ ਸੀਨੇ چیر ਕੇ ਹੀਰੇ ਕਿਵੇਂ ਲੱਭੀ ਦੇਣਾ ਬੰਨੇ ਕਿਵੇਂ ਲੱਭੀ ਦੇਣਾ ਜਵਾਹਰ ਕਿਵੇਂ ਲੱਭੀ ਦੇਣਾ ਔਰ ਤੂੰ ਮਾਲਾ ਮਾਲ ਹੋ ਜਾਏਗਾ ਗਾਲਿਬ ਕਹਿ ਲਗਾ ਮਿਤਰਾ ਫਿਰ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਆਪਣਾ ਹੀ ਸੀਨਾ چیر ਕੇ ਖੁਦਾਈ ਕਲਾਮ ਕਿਵੇਂ ਗੱਡੀ ਦਾ ਰੱਬੀ ਗਿਆਨ ਕਿਵੇਂ ਗੱਡੀ ਦਾ ਮੈਂ ਤੈਨੂੰ ਦਸਾਂਗਾ ਤੂੰ ਮੇਰਾ ਚੇਲਾ ਬਣ ਬੜੇ ਕੀਮਤੀ ਬੋਲ ਉਸਨੇ ਆਖੇ ਨੇ ਸੁਖਨ ਕਿਆ ਕਹਿ ਨਹੀਂ ਸਕਤੇ ਜੋ ਆ ਹੂੰ ਜੋ ਜੋਹਰ ਕਾ ਜਿਗਰ ਕਾ ਹਮਨੇ ਹੀ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਕਹਿੰਦਾ ਪਹਾੜਾਂ ਦੇ ਸੇਨੇ ਤੇ ਮੈਂ ਤਾਂ چیرਾਂ ਜਿਵੇਂ ਆਪਣਾ ਸੇਨਾ ਨਾ ਰਖਦਾ ਤੂੰ چیر ਪਹਾੜਾਂ ਦੇ ਸੇਨੇ ਚਮਕਦੇ ਪੱਥਰ ਤੈਨੂੰ ਮਿਲਣਗੇ ਮੈਂ چیرਾਂਗਾ ਆਪਣਾ ਸੇਨਾ ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਬੜਾ ਬੀਗਾਨਾ ਮੈਨੂੰ ਮਿਲੇਗਾ ਹਿੰਦੂਆਂ ਨੂੰ ਸਮਝਾਉਣ ਦਾ ਤੇ ਕਹਿਣ ਦਾ ਢੰਗ ਨਹੀਂ ਆਇਆ ਭਈ ਹਨੂਮਾਨ ਨੇ ਆਪਣਾ ਸੀਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਉਹੀ ਹੈ ਹਨੂਮਾਨ ਦੇ ਨਾਲ ਵੀ ਜੋ ਗੱਲ ਬਹਿ ਰਿਹਾ ਪਰ ਇਤਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ ਪ੍ਰਸੰਨ ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ 'ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ। ਵੀ ਤੂੰ ਮਦਦ ਬਹੁਤ ਕੀਤੀ, ਸੇਵਾ ਬਹੁਤ ਕੀਤੀ ਐਨੇ। ਤਾਜ ਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜ ਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਵਿੱਚ। ਇਹ 12ਵਾਂ ਦੋ ਪੱਥਰ ਚੁਕਲੇ ਆਇਆ। ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ। ਫਿਰ ਦੂਜਾ ਤੋੜਦਾ ਹੈ, ਫਿਰ ਤੀਜਾ ਤੋੜਦਾ ਹੈ। ਸੀਤਾਾਂ ਦੀ ਜ਼ੁਬਾਨ 'ਚੋਂ ਨਿਕਲਿਆ ਵਾਨਰ ਆ। ਬੰਦਰ ਨਹੀਂ ਸੀ। ਜਿਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਆ ਵਨਨਰ ਜੰਗਲ ਦੇ 'ਚ ਰਹਿਣ ਵਾਲਾ ਨਰ। ਸ਼ਹਿਰ ਦੇ 'ਚ ਰਹਿਣ ਵਾਲਾ ਨਹੀਂ। ਪਿੰਡ ਦੇ 'ਚ ਰਹਿਣ ਵਾਲਾ ਨਹੀਂ। ਵਾਨਰ ਵਨ ਦੇ 'ਚ ਰਹਿਣ ਵਾਲਾ, ਬਨ ਦੇ 'ਚ ਰਹਿਣ ਵਾਲਾ। ਬਨਨਰ ਜੰਗਲ ਦਾ ਆਦਮੀ, ਜੰਗਲ ਦੇ 'ਚ ਰਹਿਣ ਵਾਲਾ। ਬੰਦਰ ਨਹੀਂ ਸੀ। ਮਨੁੱਖ ਸੀ ਔਰ ਇਸ ਤਰ੍ਹਾਂ ਦੀ ਉੱਚੀ ਜ਼ਿੰਦਗੀ ਤੇ ਸੋਚਣੀ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੀ ਕੀਮਤੀ ਤੈਨੂੰ ਮੈਂ ਮਾਲਾ ਦਿੱਤੀ ਔਰ ਇਹ ਮਾਲਾ ਰਾਮ ਨੂੰ ਵੀ ਬੜੀ ਪਿਆਰੀ ਹੈ ਉਹਨਾਂ ਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸਵਾਦ ਦੀ ਤੋਹਨ ਕਰ ਰਹੇ ਣ ਤੋੜੀ ਜਾ ਰਹੇ ਣ ਤੋੜੀ ਜਾ ਰਹੇ ਣ ਕਿਉਂ ਹਨੂਮਾਨ ਕਹਿੰਦੇ ਨੇ ਮੈਂ ਰਾਮ ਦੇਖ ਰਿਹਾ ਇਹਦੇ ਚ ਰਾਮ ਹੈ ਕਿ ਨਹੀਂ ਤੂੰ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਏ ਜੜਤ ਚੀਜ਼ ਦੇ ਚ ਰਾਮ ਨਹੀਂ ਆਉਂਦਾ ਮੋਤੀ ਜੜਨ ਣ ਜੜ ਦੇਚ ਰਾਮ ਨਹੀਂ ਆਉਂਦਾ ਇਤਨੀ ਤੇ ਸਮਝ ਆਉਣੀ ਚਾਹੀਦੀ ਮਾਲਾ ਚੁੱਕ ਕੇ ਭਰੇ ਭਾਈ ਕਹਿੰਦੇ ਕਿ ਜਿਹਦੇ ਚ ਰਾਮ ਨਹੀਂ ਤੋ ਫਿਰ ਮੈਂ ਕੀ ਕਰਨਾ ਹੈ ਐ ਲੋ ਫਿਰ ਉਹ ਸੀਤਾ ਵੀ ਪੜੀ ਲਿਖੀ ਸੋ ਜਵਾਨ ਕਹਿੰਦੇ ਕਿ ਹਨਵੰਦ ਇਹ ਸਰੀਰ ਜੜ ਹੈ ਪੰਜੇ ਦੇ ਪੰਜੇ ਤਤ ਜੜ ਨੇ ਅਗਨੀ ਜੜ ਹੈ ਪਾਣੀ ਜੜ ਹੈ ਧਰਤੀ ਜੜ ਹੈ ਆਕਾਸ਼ ਜੜ ਹੈ ਪਵਨ ਜੜ ਹੈ ਤੇ ਪੰਜ ਤਤਾਂ ਦਾ ਇਹ ਸਰੀਰ ਹੈ कि जिस ਵਿੱਚ ਰਾਮ ਨਹੀਂ ਹੈ ਤੋ ਕਹਿੰਦਾ ਮੈਨੂੰ ਨਹੀਂ ਚਾਹੀਦਾ ਤੋ ਫਿਰ ਇਹ ਸਰੀਰ ਕਿਉਂ ਰੱਖਿਆ ਇਹ ਵੀ ਜੜ ਹੈ ਇਹਨੂੰ ਕਿਉਂ ਚੁੱਕੀ ਫਿਰਦਾ ਉਹ ਥੋੜੀ ਰੋਸ ਦੀ ਚਾਹੀਏ ਬੇਇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਤੇ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾ ਸਮਝੀਦੀਏ ਨਾ ਸਮਝੀਦੀ ਨਹੀਂ ਕਰ ਰਿਆ ਸੀ ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸਰੀਰ ਦੇਸ਼ ਰਾਮ ਨਹੀਂ ਤਾਂ ਮੈਨੂੰ ਸਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦੇਣਾ ਕਹਿੰਦੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚੋਂ ਰਾਮ ਦੀ ਧੁਨੀ ਨਿਕਲੀ ਗੁਰੂਮukh ਰਾਮ ਰਾਮ ਹਰ ਧਿਆਵੇ ਕਈ ਵਾਰ ਜਜ਼ਬੇ ਇਤਨੇ ਉਮੜਦੇ ਨੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ ਜਿਵੇਂ ਪਿੱਛੇ ਹੜ ਆ ਰਿਹਾ ਹੋਵੇ ਪਾਣੀ ਦਾ ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਗਾਈਏ ਉਸਨੂੰ ਗੁਜ਼ਾਰੀਏ ਕਿੱਥੇ ਇੰਨਾ ਪਿੱਛੇ ਹੜ ਆ ਰਿਹਾ ਜਜ਼ਬਿਆਂ ਦਾ ਹੜ ਭਾਵਨਾਵਾਂ ਦਾ ਹੜ ਪ੍ਰੇਮ ਦਾ ਹੜ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਪੈ ਜਾਂਦੀ ਹੈ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਮੈਂ ਗ੍ਰੰਥਾਂ ਵਿੱਚ ਪੜ੍ਹਿਆ ਐਸਾ ਸੀ ਪਰ ਮੇਰੀ ਤਰਕ ਬੁੱਧੀ ਰਹੀਏ ਬਚਪਨ ਤੋਂ ਮੈਂ ਮੰਦਾ ਨਹੀਂ ਸੀ ਐਸਾ ਮੈਂ ਮੰਦਾ ਨਹੀਂ ਸੀ ਪੜ੍ਹਿਆ ਮੈਂ ਸੁਆਮੀ ਰਾਮ ਤੀਰਥ ਬਾਰੇ ਵੀ ਸੀ ਪੜ੍ਹਿਆ ਮੈਂ ਸੰਤ ਬਾਬਾ ਅਤਰ ਸਿੰਘ ਬਾਰੇ ਵੀ ਸੀ ਸੇਵਾਦਾਰ ਰਾਤ ਨੂੰ संत बाबा अतर सिंह ਦੇ ਕਮਰੇ ਚ ਚਲਾ ਗਿਆ ਗਿਆ ਇਸ ਵਾਸਤੇ ਕਮਰੇ ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ ਕਿ ਸੇਵਾਦਾਰ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨਹੀਂ ਨੀਂਦੇ ਚ ਨੇ ਕੋਈ ਹੋਰ ਆਦਮੀ ਚਲਾ ਗਿਆ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸਨੂੰ ਬੈਠਣਾ ਚਾਹੀਦਾ ਇਸ ਬੋਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚ ਚਲਾ ਗਿਆ ਬਈ ਉਹਨੋਂ ਮੈਂ ਕਹਾਂ ਉਹ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਰਾ ਕੇ ਬੈਠ ਕੇ ਕਿਸੇ ਹੋਰ ਕਮਰੇ 'ਚ بیٹھ ਜਿੱਥੇ ਬਾਬਾ ਜੀ ਸੁੱਤੇ ਵਹਿਣ ਉੱਥੇ ਜਪਦਾ ਤਾਂ। ਪਰ ਕਮਰੇ 'ਚ ਕੀ ਦੇਖਦਾ ਕੱਲੇ ਬਾਬਾ ਜੀ ਨੇ। ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ ਵਾਹਿਗੁਰੂ ਵਾਹਿਗੁਰੂ। ਮੂੰਹ ਬੰਦ ਸੀ। ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ। ਤਰੋਂ ਟੇ ਖੜੇ ਸੀ। ਅਭਿਆਸੀਆਂ ਕੋਲ ਮੈਂ ਸੁਣਿਆ। ਔਰ ਇਹ ਭਗਤ ਮਹਾਲੇਚ ਪੜਿਆ ਲੇਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਔਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਭੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰਿਆਵੇ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਹੈ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾ ਸੀਰਾ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਕਿ ਕੋਈ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਾਰੇ ਪਾਸੇ ਜਿੱਥੇ ਵੀ ਪੁਰਾਣ ਰਾਹੀਂ ਕੁਰਾਨ ਰਾਹੀਂ ਕਿਸੇ ਵੀ ਸੰਤ ਦੇ ਕਲਾਮ ਰਾਹੀਂ اے ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੁੰਦਾ ਤੂੰ ਸਿਰਫ ਦੋ ਹੀ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰੂ ਵਰਜਨ ਦੇ ਕੋਟ ਕਰਨ ਦੀ ਜੇ ਪ੍ਰਭ ਸੁਆਮੀ اے ਪ੍ਰਭ ਮੈਨੂੰ ਕਰੋੜਾ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾ ਕੰਨਾਂ ਦਾ ਕੀ ਕਰੋਗੇ ਹਰ ਜਸ ਸੁਣੀਏ ਅਵਨਾਸੀ ਰਾਮ ਤੇਰੇ ਜਸ ਵਿੱਚ ਇਤਨਾ ਆਨੰਦ ਹੈ ਆਨੰਦ ਹੈ ਆਨੰਦ ਦਾ ਸਾਗਰ ਹੈ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ بڑے ਛੋਟੇ ਨੇ ਮੈਨੂੰ ਕਰੋੜਾ ਕੰਨ ਦੇ ਮੈਂ ਹਰ ਪਾਸੇ ਸੁਣਾਂ ਪਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾ ਜ਼ੁਬਾਨ ਦੀ ਕੀ ਇੱਕ ਜ਼ੁਬਾਨ ਦਿੱਤੀ ਤੇਰੇ ਨਾਮ ਜਪਣ ਦੀ ਇਤਨਾ ਰਸ ਇਤਨਾ ਆਨੰਦ ਇੱਕੋ ਹੀ ਜ਼ੁਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਨੇ ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ ਮਣ ਜਾਂਦੇ ਨੇ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਗੁਰਮੁਖ ਰੋਮ ਰੋਮ ਹਰ ਦਿਆਲੇ ਟੀੜੀ ਗੜਵਾਲ ਦਾ ਰਾਜਾ ਤੇ ਸਵਾਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ ਉਹਦੇ ਵੀ ਰੋਮ ਰੋਮ ਦੇ ਚੋਂ ਰਾਮ ਦੀ ਧੁਨ ਨਿਕਲੀ ਸੀ ਰਾਤ ਦਾ ਵਕਤ ਉਹਨਾਂ ਦੇ ਮਹਿਮਾਨਖਾਨੇ ਠਹਿਰੇ ਹੋਇਆ ਠਹਿਰਾਇਆ ਉਹਨਾਂ ਨੇ ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾਰ ਲਿਆ ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ ਮੈਂ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਰਤਾ ਲਿਖੀ ਸਵਾਮੀ ਰਾਮ ਦੀ ਤੋ ਕਹਿਣ ਤੋਂ ਮਰਾਦ ਜਦ ਰੋਮ ਰੋਮ ਦੇ ਚਾਉ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾ ਨੂੰ ਜੀ ਸਰੀਰ ਭਾਵੇਂ ਜੜ ਹੈ ਹਨਵੰਤ ਇਸ ਜੜ ਦੇ ਵਿੱਚ ਵੀ ਰਾਮ ਹੈ ਭਾਵੇਂ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਐਸੀ ਜਗ੍ਹਾ ਨਹੀਂ ਜਿਹਦੇ ਚ ਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਹੈ ਸਭ ਕੁਝ ਤੇ ਰਾਮ ਦੇ ਚ ਹੈ ਸਭ ਕੁਝ ਤੇ ਪਰਮਾਤਮਾ ਦੇ ਚ ਹੈ ਉੱਥੇ ਸੀਤਾ ਦੇ ਹੱਥ ਜੁੜ ਗਏ غالب کہندا ہے سخن کیا کہہ نہیں سکتے جو یا ہوں جو جوہر کا جگر کیا ہم نہ ہی رکھتے جو کھو دیں جا کے میدان کو پہاڑوں دے سینے میں تا چھیرا جے میں اپنا سینہ نہیں رکھتا جد بھی پربھو دا نام پرگٹ اوندا اپنے سینے چوں پرگٹ اوندا ہے کھدائی کرنی پندی ہے ٹھیک ہے منک نے زمین دی کھدائی کیتی ہے زمین نے بڑا ان دھن دیتا ہے پہاڑوں نے بہت کچھ دیتا ہے ਸਾਗਰ ਨੇ ਬਹੁਤ ਕੁਝ ਦਿੱਤਾ ਹੈ ਔਰ ਦੇ ਰਿਹਾ ਹੈ। ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲੈ ਆਏ ਪਤਾ ਕੱਲ ਕੀ ਲੈ ਆਵੇ। ਲੇਕਿਨ ਜੋ ਕੁਝ ਵੀ ਲੈ ਆਏਗਾ ਲੋੜਾਂ ਦੀ ਪੂਰਤੀ ਹੋਵੇਗੀ, ਆਨੰਦ ਨਹੀਂ ਮਿਲੇਗਾ। ਸੁਖ ਨਹੀਂ ਮਿਲੇਗਾ। ਉਹ ਤੇ ਉਸ ਦਿਨ ਮਿਲੇਗਾ ਜਦ ਜੀਵਨ ਦੇਚ ਖੋਜ ਕਰੇਗਾ। ਤਾਂ ਪਾਤਸ਼ਾਹੀ ਬਾਣੀ ਕਹਿੰਦੀ ਹੈ ਇਸ ਮਨ ਨੂੰ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾ ਨਿਤ ਪਾਈ। ਇਸ ਦੀ ਖੋਜ ਕਿਵੇਂ ਕਰੀਏ? ਕਿਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਹੈ ਤਾਂ ਕਿ ਤੁਹਾਡੇ ਵਿੱਚ ਕੋਈ ਇੱਕ ਅੱਧ ਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਹੈ ਕਰਨੀ ਹੈ ਤਾਂ ਫਿਰ ਇਹ ਕਥਾ ਕੀਤੀ ਹੋਈ ਸਫਲ ਹੋ ਗਈ ਕੀਤਾ ਹੋਇਆ ਸਤ ਸੰਗ ਸਫਲ ਹੋਇਆ ਕਿਉਂਕਿ ਬੁਥੇਰੇ ਤਾਂ ਉਮੀਦ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ بڑے بڑے ਅਵਤਾਰੀ ਪਰਿਸ਼ਾਨੇ ਯਤਨ ਕੀਤੇ ਨੇ بڑے بڑے ਸੰਤ ਜਨਾਂ ਨੇ ਯਤਨ ਕੀਤੇ ਨੇ ਮਨੁੱਖ ਜ਼ਮੀਨ ਦੇ ਚੀ ਲਬਦਾ ਰਹ ਜਾਂਦਾ ਹੈ ਬਾਹਰ ਹੀ ਲਬਦਾ ਰਹਿੰਦਾ ਆਪਣੇ ਅੰਦਰ ਚਾਤ ਨਹੀਂ ਮਾਰਦਾ ਮੈਂ ਇੱਕ ਦਫਾ ਫਿਰ ਦੋਰਾਵਾ ਪਦਾਰਥ ਲਬਣਾ ਹੈ ਬਾਹਰੋਂ ਲਬਣਾ ਪਏਗਾ ਲਬਣਾ ਚਾਹੀਦਾ ਹੈ ਪਰਮਾਤਮਾ ਲਬਣਾ ਹੈ ਅੰਦਰੋਂ ਲਬਣਾ ਪਏਗਾ ਬਾਹਰੋਂ ਨਹੀਂ ਮਿਟੇ ਬਾਹਰ ਟੋਲੇ ਸੋ ਭਰਮ ਬੁਲਾਈ ਗੁਰਦੇਵ ਬਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਾਹੇ ਰੇ ਬਨ ਖੋਜ ਨ ਜਾਈ ਸਰਬ ਨੇਵਾਸੀ ਸਦਾ ਅਲੇਪਾ तो ही संग बड़ी कीमती मन साचा, साचा, मन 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 खोज करो और जिस दिन खोज कर दे दिन फिर मन ज्योत स्वरूप हो जाता है मन तो जोत स्वरूप है अपना मूल पछाण इथ ਸਮਾਪਤੀ ਹੈ ਇਹ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਸ਼ੁਗਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਤਵੀਰ ਜੀ ਅੱਜ ਦੀ ਕਥਾ ਦੇ ਵਿੱਚ ਬਹੁਤ ਅੱਛਾ ਲੱਗਾ ਕਿ ਦੇਖੋ ਕਿ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਕਿ ਹਨੂਮਾਨ ਹਾਂਜੀ ਜਿੰਨੂ ਕਿ ਡਰਾਮੇ ਕਿਸਾਪਾ ਵੀ ਦੇਖਿਆ ਕੋ ਬੰਦਰ ਦੀ ਸ਼ਕਲ ਤਰ੍ਹਾਂ ਦਿਖਾ ਦਿੰਦੇ ਜੀ ਹਨੂਮਾਨ ਇੰਜ ਸੀ ਬਿਲਕੁਲ ਕਿ ਲੇਕਿਨ ਇੰਜ ਨਹੀਂ ਹੈ ਕਿਉਂ ਸ਼ਾਇਦ ਜੰਗਲਾਂ ਚ ਰਹਿੰਦੇ ਸੀ ਤੇ ਲੋਕਾਂ ਨੇ ਦਦ ਕਰਕੇ ਕਿ ਸਮਝ ਲੈ ਕੇ ਬਿਲਕੁਲ ਇਸ ਤਰ੍ਹਾਂ ਦੀ ਉਹਨਾਂ ਦੀ ਸ਼ਕਲ ਹੋਏ ਲੇਕਿਨ ਹਕੀਕਤ ਚ ਇੰਜ ਨਹੀਂ ਦੂਸਰਾ ਦੇਖੋ ਜਦੋਂ ਉਹਨਾਂ ਦੀ ਸੀਤਾ ਨਾਲ ਲੜਾਈ ਆਈ ਤੇ ਉਹਨਾਂ ਨੇ ਕਿਹਾ ਮੈਂ ਜਿਸਮ ਦਾ ਕੀ ਕਰਨਾ ਹਾਂਜੀ ਜੇ ਇਹਦੇ ਵਿੱਚ ਰਾਮ ਨਹੀਂ ਵਸਦਾ ਰੱਬ ਨਹੀਂ ਵਸਦਾ ਬਿਲਕੁਲ ਇਸ ਤਰ੍ਹਾਂ ਤੇ ਬਿਲਕੁਲ ਵੀਰੋ ਵੀਰ ਜੀ ਹਕੀਕਤ ਇੰਜ ਹੀ ਹੈ ਕਿ ਜੇ ਅਸੀਂ ਸੱਚੇ ਮਾਨਾ ਰੱਬ ਨੂੰ ਨਹੀਂ ਯਾਦ ਕਰ ਸਕਦੇ ਜਾਂ ਸਾਡੇ ਅੰਦਰ ਰੱਬ ਨਹੀਂ ਵੱਸਦਾ ਤੇ ਸਾਨੂੰ ਇਸ ਜਿਸਮ ਦਾ ਸਾਡੇ ਦਾ ਕੀ ਫਾਇਦਾ ਸਾਡਾ ਜਿਸਮ ਤਾਂ ਫਿਰ ਇੱਕ ਹਿਸਾਬ ਦਾ ਬੋਤੀ ਹੈ ਨਾ ਬਿਲਕੁਲ ਇੰਜ ਕਿ ਇਹਦੇ ਅੰਦਰ ਅਹਿਸਾਸ ਹੀ ਨਹੀਂ ਹੈ ਅਗਰ ਅਹਿਸਾਸ ਹੋਵੇ ਤੇ ਸਹੀ ਮਾਇਨੇ ਚ ਇਨਸਾਨ ਹੋ ਜਿਹਦੇ ਅੰਦਰ ਅਹਿਸਾਸ ਹੈ ਜਿਹੜਾ ਦੂਸਰਿਆਂ ਦੀ ਦੁੱਖ ਤਕਲੀਫ ਨੂੰ ਸਮਝਦਾ ਫਿਰ ਦੂਸਰਿਆਂ ਦੀ ਮਦਦ ਕਰੇ ਹਾਂਜੀ ਫਿਰ ਉਹ ਇਨਸਾਨ ਹੈ ਦੇਖੋ ਨਾ ਹਰ ਵੇਲੇ ਰੱਬ ਸੋਨਿਆਂ ਨੂੰ ਯਾਦ ਕਰਦੇ ਰਹਿਣਾ ਤੇ ਇਹ ਵੀ ਖਾਲੀ ਹੈ ਕਿ ਉਸ ਯਾਦ ਕਰੀ ਜਾਓ ਤੇ ਲੇਕਿਨ ਜਦੋਂ ਉਹਦੀ ਪੈਦਾ ਕੀਤੀ ਮਖਲੂਕ ਤੇ ਮਦਦ ਕਰਨ ਦਾ ਟਾਈਮ ਆਈ ਜਾਂਦਾ ਹੈ ਤੇ ਹੈਲਪ ਕਰਨ ਦਾ ਟਾਈਮ ਹੈ ਉਦੋਂ ਤੁਸੀਂ ਬਿਲਕੁਲ ਜ਼ਾਲਮ ਬਣ ਜੋ ਫਿਰ ਇਹਦਾ ਮਤਲਬ ਤੁਸੀਂ ਤੁਹਾਡੇ ਅੰਦਰ ਸਾਾਸ ਨਹੀਂ ਹੈ ਜਾਂ ਤੁਸੀਂ ਸੱਚੇ ਮਨ ਦੇ ਨਾਲ ਰੱਬ ਨੂੰ ਯਾਦ ਕਰਦੇ ਨਹੀਂ ਕਿਉਂਕਿ ਜਿਹੜਾ ਸੱਚੇ ਮਨ ਨਾਲ ਰੱਬ ਨੂੰ ਯਾਦ ਕਰਦਾ ਨਾ ਉਹਨੂੰ ਫਿਰ ਅੱਲਾਹ ਦੇ ਦਿੱਤੇ ਹੋਏ ਸਾਰੇ ਹੁਕਮਾਂ ਦਾ ਪਤਾ ਹੁੰਦਾ ਤੇ ਉਹਨਾਂ ਉਤੇ ਅਮਲ ਕਰਦਾ ਉਹਦੀ ਪੈਦਾ ਕੀਤੀ ਮਖਲੂਕ ਇਨਸਾਨ ਦਾ ਵੀ ਨਾ ਖਿਆਲ ਰੱਖਦਾ ਬਿਲਕੁਲ ਵੀਰ ਜੀ ਦੇਖੋ ਤੁਸੀਂ ਆਪਣੇ ਰੱਬ ਸੋਣੇ ਦਾ ਜਿਹੜਾ ਪੈਦਾ ਦਾ ਮਕਸਦ ਹੈ ਨਾ ਜਿਸ ਲਈ ਤੁਸੀਂ ਉਹ ਤੋਂ ਹੀ ਦੂਰ ਨਿਕਲ ਜਾਵੋਗੇ ਦੁਨੀਆਦਾਰੀ ਦੇ ਵਿੱਚ ਪੈ ਜਾਵੋਗੇ ਜਿਸ ਲਈ ਦੁਨੀਆਦਾਰੀ ਚ ਪੈ ਜਾਵੋਗੇ ਤੇ ਫਿਰ ਵੀਰ ਜੀ ਤੁਸੀਂ ਇਨਸਾਨ ਨੂੰ ਇਨਸਾਨ ਨਹੀਂ ਸਮਝੋਗੇ ਤੁਸੀਂ ਇਨਸਾਨ ਨੂੰ ਇਨਸਾਨ ਨਹੀਂ ਜਿਲੇ ਸਮਝੋਗੇ ਤੇ ਫਿਰ ਵੀਰ ਜੀ ਹਰ ਤਰ੍ਹਾਂ ਦੇ ਵੀਰ ਜੀ ਗਲਤ ਕੰਮ ਕਰੋਗੇ ਤੁਸੀਂ ਦੇਖਿਆ ਹੋਣਾ ਕਿ ਪੈਸੇ ਦੇ ਬਦਲੇ ਵੀਰ ਜੀ ਕੋ ਭੈਣਾ ਭਰਾ ਇੱਕ ਦੂਜੇ ਨੂੰ ਮਾਰਦੇ ਆ ਹਾਂਜੀ ਬਿਲਕੁਲ ਫਿਰ ਤੁਸੀਂ ਦੇਖਿਆ ਹੋਣਾ ਵੀਰ ਜੀ ਇੱਕ ਦੂਸਰੇ ਨੂੰ ਕਹਿ ਲੋ ਕਿ ਵੀਰ ਜੀ ਆਖਰੀ ਹੱਥੀ ਕਰ ਚਲੇ ਜਾਂਦੇ ਆ ਲੜਾਈਆਂ ਦੇ ਵਜੇ ਇੱਕ ਦੂਜੇ ਨੂੰ ਮਾਰ ਹੀ ਛੱਡਦੇ ਆ ਕਤਲਗਾਰ ਵੀਰ ਜੀ ਸ਼ੁਰੂ ਹੋ ਜਾਂਦੀ ਹੈ ਭੈਣਾ ਭਰਾਵਾਂ ਦੀ ਫਿਰ ਜਿਸਲੇ ਵੀਰ ਜੀ ਇੱਕ ਦੂਸਰੇ ਦੇ ਭੈਣ ਭਰਾਇ ਇਸ ਤਰ੍ਹਾਂ ਨੇ ਹੋਇਆ ਨੇ ਤੇ ਫਿਰ ਵੀਰ ਜੀ ਦੂਸਰਾ ਜਿਹੜਾ ਵੈ ਕੋਈ ਹਮਸਾਇਆ ਕੋਈ ਅਜ਼ੀਜ਼ ਉਹਦੇ ਵਾਸਤੇ ਤੁਹਾਡੇ ਕੀ ਖਿਆਲات ਹੋਣਗੇ ਬੁਰੇ ਖਿਆਲات ਹੋਣਗੇ ਤੇ ਜਿਸਲੇ ਤੁਹਾਡੇ ਅੰਦਰ ਅਹਿਸਾਸ ਹੋਏਗਾ ਤੁਹਾਡੇ ਸਰੀਰ ਤਨ ਦੇ ਅੰਦਰ ਵੀ ਜੀ ਰੱਬ ਸੋਣਾ ਵਸਦਾ ਹੋਏਗਾ ਤੇ ਤੁਹਾਨੂੰ ਖਿਆਲ ਹੋਏਗਾ ਯਾਰ ਕਿ ਇਹ ਮੇਰਾ ਭਰਾ ਵੈ ਇਹ ਮੇਰੀ ਭੈਣ ਆ ਮੇਰੀ ਮਾਂ ਵੈ ਖਿਆਲ ਰੱਖੋ ਖਿਆਲ ਰੱਖੋਗੇ ਇਹ ਸਾਡਾ ਹਮਸਾਇਆ ਹੈ ਸਾਡਾ ਅਜ਼ੀਜ਼ ਹੈ ਇਹ ਚੀਜ਼ ਹੈ ਵੀ ਜੀ ਦੁਨੀਆਦਾਰੀ ਇਹ ਚੀਜ਼ ਹੈ ਰੱਬ ਸੋਣੇ ਨੇ ਪੈਦਾ ਕਰਨ ਦਾ ਮਕਸਦ ਤੁਸੀਂ ਮੇਰਾ ਜ਼ਿਕਰ ਕਰੋ ਤੇ ਨਾਲ ਮੇਰੀ مخلوਕ ਦਾ ਖਿਆਲ ਰੱਖੋ ਹਮ ਬਾਕੀ ਵੀਰੋ ਬਹੁਤ ਹੀ ਵਧੀਆ ਕਥਾ ਸੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ اظہار لازਮੀ ਕਰਿਓ ਆਪਣਾ ਰਖੋ ਢੇਰ ਸਾਰਾ ਖਿਆਲ ਰਾਮ ਰੱਖੋ